ਮੇਰੀ ਇੱਕ ਵਾਰ ਫੇਰ ਬੇਨਤੀ ਹੈ, ਮੈਨੂੰ ਭਾਵੇਂ ਦੁਬਾਰਾ ਨਾ ਕਰ ਦਿਓ, ਪਰ ਚਿੱਤ ਕਰਦਾ ਉਹ ਕੁੜੀ ਗਾ ਕੇ ਜਾਵੇ। ਕੀ ਅਸੀਂ ਦੋ ਮਿੰਟ ਦਾ ਟਾਈਮ ਦੇ ਸਕਦੇ ਹਾਂ? ਮੇਰੀ ਬੇਨਤੀ ਹੈ, ਇੰਨਾ ਕੁ ਮਾਣ ਰੱਖ ਲਿਓ, sandeep kaur ਨੂੰ ਸੁਣ ਕੇ ਜਾਇਓ। ਪੰਜ ਮਿੰਟ ਜ਼ਿੰਦਗੀ ਦੇ ਦੇ ਦਿਓ, ਸਤਿਕਾਰ ਬਹੁਤ ਵੱਡਾ ਹੈ ਤੁਹਾਡੇ ਵੱਲੋਂ। ਪਲੀਜ਼ ਮੇਰੀ ਬੇਨਤੀ ਹੈ।
ਲਓ ਜੀ, ਫਰਮਾਇਸ਼ ਹੈ ਭੈਣ ਤੁਹਾਡੀ ਸਾਡੇ ਗਰੇਵਾਲ ਸਾਹਿਬ ਵੱਲੋਂ।
ਇਹ ਉਹ ਦਰਬਾਰ ਹੈ ਜਿੱਥੋਂ ਕਦੀ ਕੋਈ ਖਾਲੀ ਨਹੀਂ ਮੁੜਿਆ। ਤੇ ਜਦੋਂ ਮਾਈ ਰੂੜੀ ਖਾਲੀ ਜਾ ਰਹੀ ਸੀ ਨਾ, ਤੇ ਸਾਧ ਸੰਗਤ ਜੀ ਗੌਸ ਪਾਕ ਸਰਕਾਰ ਰਸਤੇ ਵਿੱਚ ਮਿਲੇ ਨੇ। ਤੇ ਪਤਾ ਕੀ ਪਏ ਕਹਿੰਦੇ ਨੇ, ਕੀ ਪਏ ਦਿਲਾਸਾ ਦਿੰਦੇ ਨੇ ਮਾਂ ਨੂੰ? ਲਾ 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 ਲਾ। ਹੋ ਰੂੜੀ ਤਾਈ ਆਖਿਆ ਗੌਸ ਨੇ, ਨਾਹੀ ਅੰਮੀਆਂ ਜੀਤ ਡੁਲਾ, ਪਈ ਓ ਅੱਜ ਤੱਕ ਇਹ ਦਰਬਾਰ ਚੋਂ ਨਾ ਹੀ ਖਾਲੀ ਕੋਈ ਗਿਆ, ਜੋ ਵੀ ਆਇਆ ਇੱਥੇ ਰੋਂਦਾ ਰੋਂਦਾ ਹੋ ਹੋ ਗਿਆ ਇੱਥੋਂ ਹੱਸਦਾ। ਹੇ ਆ ਹੇ ਆ ਹੇ। ਮੈਨੂੰ ਬਖਸ਼ਿਸ਼ ਗੋਬਿੰਦ ਸਿੰਘ ਦੀ, ਮੈਨੂੰ ਕਹਿੰਦੇ ਨੇ ਦਸਤਾਰ, ਦੱਸਾਂ ਅੱਜ ਕਹਾਣੀ ਆਪਣੀ ਕਿਵੇਂ ਆਈ ਜੱਗ ਵਿੱਚ ਕਾਰ। ਉਹ ਮੈਨੂੰ ਥਾਪ ਨਾ ਗੋਬਿੰਦ ਸਿੰਘ ਦੀ, ਸਿੰਘ ਦੀ, ਜਿਹੜਾ ਸਿੰਘਾਂ ਦਾ ਸਰਦਾਰ ਹੈ। ਆ ਹੇ ਆ ਹੇ। ਜਿਉਂਦੇ ਵਸਦੇ ਰਹੋ। ਓਹੋ ਕਿਲਾ ਆਨੰਦਪੁਰ ਨਹੀਂ ਭੁੱਲਦਾ।
ਹੋ ਕਿਲਾ ਨਹੀਂ ਭੁੱਲਦਾ ਲੱਗਾ ਗੋਬਿੰਦ ਦਾ ਦਰਬਾਰ, ਸਾਹਿਬ ਦੇਵਾ ਪਤਾਸੇ ਪਾਵਦੀ ਹੋਇਆ ਅੰਮ੍ਰਿਤ ਦਾ ਸੰਚਾਰ।
ਹਿਲੇ ਹਿਲੇ।
ਸਿੰਘਾਂ ਇੱਕ ਜੈਕਾਰਾ ਬੋਲਿਆ ਬੋਲਿਆ, ਜੋ ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਯਾਦਾਂ ਰਹਿੰਦੀਆਂ ਰਹਿੰਦੀਆਂ ਗੋਬਿੰਦ ਸਿੰਘ ਤੇਰੀਆਂ, ਰਹਿੰਦੀਆਂ ਗੋਬਿੰਦ ਸਿੰਘ ਤੇਰੀਆਂ, ਹਾਂ ਜੀ ਹਾਂ ਵਾਰਾ ਤੁਰੀਆਂ। ਬੇਮਾਨੀ ਦੇ ਪੈਸੇ ਨਾਲ ਕਦੇ ਪੈਂਦੀ ਪੂਰੀ ਨਾ, ਤੇ ਫੁਕਰੇ ਬੰਦੇ ਦੀ ਕਿਸਮਤ ਵਿੱਚ ਹੁੰਦੀ ਚੂਰੀ ਨਾ। ਉਹ ਮਾਰ ਜਾਂਦਾ ਏ ਭਾਨੀ ਲਾਇਆ ਆਡਾ ਲੋਕਾਂ ਦਾ, ਬੜਾ ਔਖਾ ਨਿਕਲੇ ਪੈਸਾ ਲੋਕੋ ਖਾਧਾ ਲੋਕਾਂ ਦਾ। ਸੱਚੀ ਗੱਲ ਸੁਣਾਵਾਂ ਮੈਂ ਇੱਕ ਕਹੀ ਸਿਆਣਿਆਂ ਦੀ, ਨਾ ਕਦੇ ਹੁੰਗਾਰਾ ਦਈਏ ਲੜਾਈ ਵਿੱਚ ਨਿਆਣਿਆਂ ਦੀ। ਮਾਰ ਜਾਂਦਾ ਏ ਕੀਤਾ ਅਕਸਰ ਵਾਧਾ ਲੋਕਾਂ ਦਾ, ਬੜਾ ਔਖਾ ਨਿਕਲੇ ਲੋਕੋ ਪੈਸਾ ਖਾਧਾ ਲੋਕਾਂ ਦਾ। ਉਹ ਸੌਖਾ ਕੋਈ ਨਹੀਂ ਹੁੰਦਾ ਵੀਰੋ, ਤੁਹਾਡੇ ਵਾਸਤੇ ਕਹਿੰਦੀ ਆ, ਆਪਣੀ ਜ਼ਿੰਦਗੀ ਨੂੰ ਐਵੇਂ ਨਾ ਜਾਇਆ ਕਰੋ, ਕਿਸੇ ਦੇ ਮਗਰ ਨਾ ਲੱਗਿਆ ਕਰੋ। ਉਹ ਸੌਖਾ ਕੋਈ ਨਹੀਂ ਹੁੰਦਾ ਰਸਤਾ ਮੰਜ਼ਲ ਪਾਉਣੇ ਦਾ, ਮਹਿਲ ਵੇਖ ਕੇ ਸੌਖਾ ਕੋਈ ਨਹੀਂ ਹੁੰਦਾ ਰਸਤਾ ਮੰਜ਼ਲ ਪਾਉਣੇ ਦਾ। ਕੀ ਫਾਇਦਾ ਏ ਮਹਿਲ ਵੇਖ ਕੇ ਕੁੱਲੀ ਢਾਉਣੇ ਦਾ। ਉਹ ਮਗਰ ਕਿਸੇ ਦੇ ਲੱਗ ਕੇ ਮਾੜੇ ਰਸਤੇ ਪਈਏ ਨਾ, ਜੇ ਨਾ ਬਣਦੀ ਹੋਵੇ ਗੱਲ ਕਦੇ ਵੀ ਪੰਗਾ ਲਈਏ ਨਾ। ਉਹ ਦੁਨੀਆ ਉੱਤੇ ਮਿਲਦਾ ਏ ਨਸ਼ਾ ਉੱਪਰੋਂ ਕਿਰਦਾ ਨਹੀਂ, ਤੇ ਮਾਂ ਦੀ ਕੁੱਖ ਦੇ ਵਿੱਚੋਂ ਤੇ ਕੋਈ ਖਾਣਾ ਸਿੱਖਦਾ ਨਹੀਂ। ਆਹ ਗੱਲ ਕਰਨ ਵੇਲੇ ਤਾਂ ਕੁਝ ਨਹੀਂ ਵੇਂਦੀ ਏ ਦੁਨੀਆ, ਫਿਰ ਕਿਉਂ ਮੁੰਡਿਆਂ ਨੂੰ ਮਾੜਾ ਆਖਰ ਕਹਿੰਦੀ ਏ ਦੁਨੀਆ। ਸੋ ਬਹੁਤ ਬਹੁਤ ਧੰਨਵਾਦ ਹੈ ਜੀ।